ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਵਣਮੱਤਾ ਨਗਰ ਆ, ਪਿੰਡ ਆ ਮਿੱਤਰੋ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਨਿਹਾਲ ਸਿੰਘ ਵਾਲੇ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਆਉਂਦਾ ਵਾ ਪਿੰਡ ਮਾਣੂਕੇ ਗਿੱਲ। ਮਾਣੂਕੇ ਗਿੱਲ ਪਿੰਡ ਦੇ ਗਵੰਡੀ ਪਿੰਡ ਆ ਸਮਾਧ ਭਾਈ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਵਿਕਾਊ ਆ, ਦੋ ਮੱਝਾਂ ਇੱਕ ਵੈੜ ਸੂਈ ਸਵਾਈ, ਤਿੰਨੇ ਜਾਨਵਰ ਤਿਆਰ ਦੁੱਧ ਵਾਲੇ, ਕੰਡੇ ਵਾਲੇ, ਹਾਜ਼ਰ ਨਾਜ਼ਰ ਵਾਲੇ ਮਿਲਣਗੇ। ਆਓ ਕਰਦੇ ਆ ਵੀਰੇ ਦੇ ਨਾਲ ਗੱਲਬਾਤ, ਸਾਰੇ ਜਾਨਵਰਾਂ ਦੀ ਡਿਟੇਲ ਭਾਅ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ ਬਾਈ, ਤੁਸੀਂ?
ਸਿਹਤਾਂ ਦੇ ਪਰਿਵਾਰ ਵੀਰੇ?
ਹਾਂਜੀ, ਵਧੀਆ ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾਮ ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ।
ਹਾਂਜੀ।
ਮਨਜਿੰਦਰ ਵੀਰੇ, ਪਹਿਲਾਂ ਤਾਂ ਇਹ ਵੀ ਘਰ ਦੇ ਆ ਪਸ਼ੂ ਜਾਂ ਲਿਆਉਣੇ ਹੁੰਦੇ ਆਪਾਂ ਵੀਰੇ?
ਬਾਈ ਲੈ ਵੀ ਲਈਦੇ ਆ ਤੇ ਆ ਮਈਆਂ ਘਰ ਦੀਆਂ ਹੀ ਆ ਦੋਵੇਂ।
ਮਈਆਂ ਘਰ ਦੀਆਂ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮਿਹਨਤ ਆ ਹਰ ਪਾਸੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ ਮਨਜਿੰਦਰ ਬਾਈ, ਪਹਿਲੇ ਨੰਬਰ ਤੇ ਜਿਹੜੀ ਤੇਰੇ ਮਗਰ ਵੈੜ ਖੜੀ ਆ ਹਨਾ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਬਾਈ, ਇਹ ਬਾਈ ਪਹਿਲਾ ਸੂਆ ਸੂਈ ਵੀ ਆ।
ਪਹਿਲਾਂ ਨਹੀਂ ਸੂਈ ਆ ਹੈ?
ਹਾਂ, ਤੇ ਇਹਨੂੰ ਅੱਜ 3 ਤੋਂ 4 ਦਿਨ ਹੋ ਗਏ ਸੂਈ ਨੂੰ ਤੇ 13-14 ਕਿਲੋ ਬੋਲਾ ਬਾਈ ਸਟਾਰਟਿੰਗ ਇਹਦਾ ਬਾਈ।
ਠੀਕ ਹੈ ਵੀਰੇ, 13-14 ਕਿਲੋ ਬੌਲੇ ਤੋਂ ਖਾਲੀ ਅੱਜ ਸਟਾਰਟ ਕੀਤੀ ਆ ਤੇ ਮਗਰ ਵੱਛੀ ਆ ਹਨਾ?
ਮਗਰ ਵੱਛੀ ਆ ਜੀ।
ਤੀਜਾ ਚੌਥਾ ਦਿਨ ਹੀ ਅੱਜ ਸੂਈ ਨੂੰ।
ਹਾਂ, ਤੇ ਤੀਜਾ ਚੌਥਾ ਦਿਨ, ਨਾੜੂਆ ਨਾਲ ਹੀ ਆ ਜੀ।
ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਬਾਈ?
ਹਾਂਜੀ, 15-16 ਕਿਲੋ ਖੁੱਲ੍ਹਾ ਹੀ ਦੇ ਦੂ ਬਾਈ।
ਦੁੱਧ ਕਿੰਨਾ ਦੇ ਜੂਗੀ ਤੇਰੇ ਤੇ? ਦੇ ਦੂਗੀ ਹਨਾ ਟੌਰਨ ਸੀਲ ਆ ਚੋਣ ਚੰਨ ਨੂੰ ਬਸ ਮਤਲਬ ਓਕੇ ਆ ਜਾਵਾਂ ਹੈ ਵੀ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਯਾਦ ਕਰੂਗਾ ਹਨਾ, ਨਵਾਂ ਹਾਣਾ ਵੱਛੀ।
ਹਾਂ ਬਾਈ, ਚੋਣ ਚਾਣ ਸੀਲ ਆ। ਹਾਂਜੀ ਹਾਂਜੀ। ਹਾਂ ਹਾਂ ਬਾਈ, ਵਧੀਆ। ਹਾਂ, ਮਗਰ ਵੀ ਵੱਛੀ ਆ ਬਾਈ, ਨਾੜੂਆ ਵੀ ਨਾਲ ਹੀ ਆ ਵੱਛੀ ਦੇ।
ਅੱਛਾ ਵੀਰੇ, ਰੇਟ ਕੀ ਰਹੂਗਾ ਅੱਜ ਦਾ ਇਹਦਾ?
ਇਹਦਾ ਬਾਈ 52,000।
ਮਾਣ ਤਾਣ ਕਿੰਨਾ ਕਰਦੇ ਆ?
ਕਰ ਦਿਆਂਗੇ ਬਾਈ ਯਾਰ, ਜੇ ਕੋਈ ਤੇਰੀ ਵੀਡੀਓ ਵੇਖ ਕੇ ਆਊ ਖੁੱਲ੍ਹਾ ਡੁੱਲਾ ਕਰ ਦਿਆਂ।
ਖੁੱਲਾ ਦੁੱਲਾ ਕਿੰਨਾ ਕੁ ਕਰਦੇ ਆਈਡੀਆ? ਹਾਂ ਨਾ ਵੀ ਇੰਨੇ ਦੀ ਦੇਣੀ ਹੈ, ਕੰਮ ਨਿਬੇੜ ਦੇ ਫਿਰ।
50 ਦੀ ਦੇ ਦਿਆਂਗੇ ਯਾਰ ਬਾਈ।
ਠੀਕ ਆ ਬਾਈ, ਤੋਰੀ ਵੀਰੇ ਕੱਢੀ ਮਾਰਨ ਨੂੰ ਮਾੜੀ ਜੀ। ਲੈ ਵੀ ਮਿੱਤਰੋ, 52,000 ਰੁਪਈਆ ਰੇਟ ਆ, ਮਗਰ ਵੱਛੀ ਆ, 13-14 ਕਿਲੋ ਬੋਲੇ ਤੋਂ ਸਟਾਰਟ ਹੋਈ ਆ ਕਰਮਾਂ ਵਾਲੀ, 50,000 ਦੇ ਵਿੱਚ ਮਿਲ ਜਾਣੀ ਅੱਜ ਤੋਕੜਾਂ ਵਾਲੇ ਭਾਅ ਦੇ ਵਿੱਚ। ਜਦੋਂ 12-13 ਕਿਲੋ ਦੁੱਧ ਹੋਇਆ, 3 ਕੁ ਮਹੀਨਿਆਂ ਦੀ ਗੱਭਣ ਹੋਈ, ਵੱਛੀ ਲਾਹ ਕੇ ਭਾਵੇਂ ਉਹਦੀ ਪਰਲੇ ਬਰਾਂਡੇ 'ਚ ਬੰਨ੍ਹ ਦਿਆ ਜੇ, ਪਰ ਫਿਰ ਵੀ ਇਹ ਮਿੱਤਰੋ ਕਰਮਾਂ ਵਾਲੇ 45-46 ਹਜ਼ਾਰ ਦੀ ਤੋਕੜ ਗੱਭਣ ਹੋ ਕੇ ਵੈੜ ਵਿਕਣ ਵਾਲੀ ਆ। ਮੈਂ ਤਾਂ ਕਹਿਣਾ ਹੁੰਨਾ, ਨਵਾਂ ਹਾਣ ਲਓ, ਚੰਗੀਆਂ ਬਣਦੀਆਂ ਤਣਦੀਆਂ ਮੂੰਹ ਮੱਥੇ ਲੱਗਦੀਆਂ ਵਹਿੜਾਂ ਲਿਆ ਕਰੋ। ਆਹ ਵੇਖੋ ਵੈੜ ਮਿੱਤਰੋ ਕਿਹੜਾ ਦੀ ਓਕੇ ਦੀ ਰਿਪੋਰਟ ਹਰ ਪੱਖ ਤੋਂ, ਮਲੇ ਗਰਮੀ ਨਹੀਂ ਮਨਾਉਂਦੀ, ਕ੍ਰੋਸ ਪਾਣ ਦੇ ਵਿੱਚ ਪੈਂਦੀ ਆ, ਚੋਣ ਚਾਣ ਦੇ ਵਿੱਚ ਠੰਡੀ ਸੀਲ ਆ। ਪਹਿਲਾ ਸੂਆ ਸੂਈ ਆ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ ਆ, ਮਗਰ ਇਹਦੇ ਵੱਛੀ ਆ। ਥਣ ਵੇਖੋ ਕਿਰਾਂ ਦੀ, ਲਈ ਪੁੱਤ ਜਾਈ ਕਿਰਾਂ ਦੀ ਚੋਣ ਕਰਾ ਦਈਏ ਵੀਰੇ। ਛੱਡੀ ਬੱਚਾ ਮਾੜੇ ਵੱਛੀ ਯਾਰ, ਲਾ ਦੇ ਥੱਲੇ, ਦੋ ਦੋ ਧਾਰਾਂ ਇਹਦੀਆਂ ਵਿਖਾਈ ਦਈਏ ਆਪਾਂ, ਸਵੇ ਜਾਨਵਰ ਇਹਨਾਂ ਨੂੰ ਪਾਸ ਕਰਾਈ ਦਈਏ।
ਛੱਡਦਾ ਬਾਈ।
ਮਿੱਤਰੋ ਚੋਣ ਵੇਖ ਲਓ ਕਰਮ ਵਾਲੀ ਦਾ, ਓਕੇ ਦੀ ਰਿਪੋਰਟ ਜਮਾਂ।
ਬਸ ਠੀਕ ਹੈ ਜੀ, ਓਕੇ। ਹਾਂ, ਬਹੁਤ ਸੋਹਣਾ ਚੋਣ ਲੱਗਾ ਹੋਇਆ, ਵੱਛੀ ਮਗਰ ਆ, 52,000 ਸਿਰਫ ਰੇਟ ਆ, 50,000 ਦੇ ਵਿੱਚ ਬਾਈ ਹੁਣੀ ਆਂਦੇ ਦੇ ਦਿਆਂਗੇ। ਟੌਪ ਦੀ ਵਹਿੜ ਆ ਬਾਈ, ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਹੁਤ ਸੋਹਣਾ ਦੁੱਧ 15-16 ਕਿਲੋ ਵਾਂਗੂ ਠੰਡਾ ਦੇਈ ਜਾਊਗੀ, ਕਿਉਂਕਿ ਵਹਿੜ ਨਵਾਂ ਹਾਣ ਆ। ਇੱਕ ਵਾਰੀ ਲੇਵੇ ਦਾ ਡਿਜ਼ਾਈਨ ਫਿਰ ਵੇਖ ਲਓ, ਫਿਕਸ ਆਰਡਰ ਦੇ ਵਿੱਚ ਵੱਛੀ ਆ ਮਿੱਤਰੋ। ਆਹ ਬਾਈ ਮੱਝ ਆ ਜਿਹੜੀ, ਇਹ ਕਿੱਦਣ ਸੂਈ ਆ ਵੀਰੇ?
ਇਹ ਬਾਈ ਰਾਤ ਹੀ ਸੂਈ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤ ਹੀ ਸੂਈ ਆ ਬਾਈ।
ਅੱਛਾ, ਰਾਤ ਹੀ ਸੂਈ ਹੈ। ਕੱਟੀ ਦੇਗੀ ਕੱਟਾ ਬਾਈ?
ਹਾਂ, ਰਾਤ। ਇਹ ਕੱਟਾ ਬਾਈ ਇਹਦੇ ਮਗਰ, ਉਹਦੇ ਮਗਰ ਕੱਟਾ।
ਕਿੰਨਵਾਂ ਸੂਆ ਸੂਈ ਹੈ ਬ੍ਰਦਰ ਇਹ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ ਸੂਈ। ਚੋਣ ਚਾਣ ਇਹਨੂੰ ਵੀ ਚੰਗਾ ਲੱਗਾ?
ਹਾਂ ਬਾਈ, ਵਧੀਆ ਜਮਾਂ ਓਕੇ।
ਠੀਕ ਹੈ, ਮਗਰ ਇਹਦੇ ਕੱਟਾ ਹੈ।
ਹਾਂ, ਇਹਦੇ ਮਗਰ ਕੱਟਾ ਬਾਈ।
ਠੀਕ ਹੈ ਬਾਈ, ਤੇ ਇਹਦਾ ਰੇਟ ਕੀ ਰਹੂਗਾ ਅੱਜ ਦਾ?
ਇਹਦਾ ਬਾਈ 1.10 ਕਰ ਦਿਆਂਗੇ ਬਾਈ, ਖੁੱਲਾ ਡੁੱਲਾ ਕਰ ਦਿਆਂਗੇ।
ਇੱਕ ਦਸ ਮਾਣ ਤਾਣ ਵਿੱਚੋਂ ਕਿੰਨਾ ਕੁ ਹੈ? ਠੀਕ ਹੈ, ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਦੇ ਦੂਗੀ?
ਦੁੱਧ ਦੇ ਦੂ ਬਾਈ 14 ਕਿਲੋ, 13-14 ਕਿਲੋ ਖੁੱਲੇ।
ਮੈਨੂੰ ਲੇਵਾ ਬਹੁਤ ਪੱਧਰ ਹੈ ਨਾ।
ਹਾਂ ਹਾਂ, ਲੇਵਾ ਬਹੁਤ ਆ ਬਾਈ,
ਛੱਡ ਗਿਆ ਕੱਟੀ ਜਾਂਦੀ ਵੀ ਥੱਲੇ ਕੱਟਾ ਜਿਹੜਾ। ਹਾਂ, ਮਾੜੇ ਜਿਹਾ ਕਿ ਤੋੜ ਕੇ ਤੇ ਕੱਟਾ ਲਾ ਦੇ ਇਹਨੂੰ ਵੀ, ਧਾਰਾ ਵਿਖਾ ਦਈਏ ਇਹਦੀਆਂ ਵੀ। ਮਿੱਤਰੋ, ਤਾਜੀ ਮੈਂਹ, ਗਿੱਲੀ ਜਮਾਂ, ਨਵਾਂ ਹਾਣ ਆ ਕਰਮਾਂ ਵਾਲੀ। ਦੇਖੋ ਕਰਾਂ ਦੀ ਮਿੱਤਰੋ। ਲਿਆ ਵੀਰੇ, ਮੋੜ ਲਿਆ ਭਰਾ। ਬਹੁਤ ਸੋਹਣੀ ਜਿਹੜੀ ਮੈਂਹ ਨੂੰ ਬਾਡੀ ਆ, ਬਹੁਤ ਸੋਹਣੇ ਅੰਗਾ ਪੈਰਾਂ ਦੇ ਵਿੱਚ ਆ ਕਰਮਾਂ ਵਾਲੀ, ਹਰ ਪੱਖ ਮੈਂਹ ਦਾ ਚੰਗਾ।
ਸਾਫ ਸੁਥਰੀ ਆ ਬਾਈ।
ਪੂਛ ਹੈ ਨਹੀਂ ਮਿੱਤਰੋ, ਇਹ ਗੱਲ ਪੂਛ ਅੱਧੀ ਆ। ਤੇ ਲੇਵਾ ਵੇਖ ਲਓ, ਥਣ ਲੇਵਾ ਵੇਖ ਲਓ ਇੱਕ ਵਾਰੀ ਫਿਰ ਤੋਂ ਇਹਦਾ। ਪੂਛ ਜਿਹੜੀ ਤੂੰ ਨੋਟ ਕਰ ਲਿਓ, ਗੋਡਿਆਂ ਤੋਂ ਤਾਂ ਵਾ। ਲੰਡੀ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਹਨਾ ਬਾਈ?
ਹਾਂ ਬਾਈ, ਲੰਡੀ ਵੀ ਨਹੀਂ ਕੋਈ ਹੈਗੀ, ਪੂਛ ਵਧੀਆ, ਜਿੰਨੀ ਲੋੜ ਹੁੰਦੀ ਉਨੀ ਕੁ ਹੈਗੀ ਆ ਬਾਈ।
ਹਾਂ, ਪੌਣੀ ਪੋਸ਼ ਵਾਲੀ ਜਿਵੇਂ ਆਪਾਂ ਕਹਿ ਦਿੰਦੇ ਉਹ ਮੈਂ ਆਏ। ਹਾਂ ਹਾਂ, ਜਦੋਂ ਵਾਲ ਹੈਗੇ ਲੰਡੀ ਉਹ ਹੁੰਦੀ ਜਿਹੜੀ ਮੁੱਢ ਤੋਂ ਕੱਟੀ ਹੋਵੇ। ਲੈ ਮਿੱਤਰੋ, ਲੈ ਵੀ ਮਿੱਤਰੋ, ਵੇਖੋ ਕਰਾਂ ਦੀ ਮੈਂਹ ਦਾ ਚੋਣ ਚਾਣ, ਵਰਦੀ ਮੱਛੀ ਮੋਟਰਾਂ ਵਾਂਗੂ ਕਿ ਨਹੀਂ? ਆ ਵੇ ਭਾਈ, ਮੈਟ 'ਚ ਮੋਰੀ ਕੱਢ ਲਿਓ, ਇੰਨਾ ਚੰਗਾ ਚੋਣਾ ਕਰਮਾਂ ਵਾਲੀ, ਬਹੁਤ ਸੋਹਣਾ ਹੋਇਆ ਜਦ ਚੋਣਾ ਬਾਈ।
ਹਾਂ ਬਾਈ,
1,10,000 ਦੇ ਵਿੱਚ ਮਾਨਤਨ ਕਰਦੀ, ਖੁੱਲਾ ਡੁੱਲਾ ਭਰਾ। ਠੀਕ ਹੈ ਬਾਈ ਮਨਜਿੰਦਰ?
ਕੋਈ ਨਹੀਂ, ਕੋਈ ਨਹੀਂ ਵੱਡੇ ਬਾਈ। ਹਾਂ, ਕੋਈ ਨਹੀਂ, ਕੋਈ ਨਹੀਂ ਬਾਈ।
ਹਾਂ,
ਬਾਕੀ ਤਾਜ਼ੀਆਂ ਹੀ ਸੂਈਆਂ ਬਾਈ, ਨਾੜੂਗੇ ਨਾਲ ਹੀ ਆ ਗਿੱਲੇ। ਗਿੱਲੇ।
ਗਿੱਲ ਗਈਆਂ।
ਹਾਂ
ਇਹਨੂੰ ਕਿੰਨਾ ਅੱਜ ਕੱਲ ਹੀ ਸੂਈ ਹੈ ਤਾਂ ਆਖਿਆ ਨਾ, ਜੇਰ ਜੂਰ ਪਾਤੀ?
ਹਾਂ, ਰਾਤ ਸੂਈ ਬਾਈ।
ਓਕੇ, ਠੀਕ ਹੈ ਬਈ।
ਹਾਂ ਬਾਈ, ਵੀਡੀਓ ਹੈਗੀ ਮੇਰੇ ਕੋਲ।
ਕਿੰਨਾ ਬੋਲਾ ਹੋਊਗਾ ਹੁਣ ਥੱਲੇ ਆਈਡੀਆ?
ਬੋਲਾ ਹੋਊਗਾ ਬਾਈ 7-8 ਕਿਲੋ ਤੋਂ ਸਟਾਰਟਿੰਗ ਹੀ ਹੋਊ ਮੈਂ ਇਹਦੀ।
ਠੀਕ ਹੈ ਬਈ, ਠੀਕ। ਲੈ ਵੀ ਇਹ ਤਾਂ ਖੁੱਲ ਗਈ, ਇਹ ਤਾਂ ਗਈ ਸਮਝ ਲਓ। ਲੈ ਵੀ ਮਿੱਤਰੋ, ਹੁਣ ਆਜੋ 3 ਨੰਬਰ ਤੇ। ਇਹ ਮੈਂਹ ਵੀ ਤਾਜੀ ਸੂਈ ਆ ਵੀਰੇ
ਇਹ ਬਾਈ ਸੁਬਾ ਹੀ ਸੂਈ ਆ।
ਅੱਜ ਹੈ, ਜੇਰ ਜੂਰ ਪਾਤੀ ਇਹਨੇ ਵੀ ਬਈ?
ਹਾਂ ਹਾਂ ਬਾਈ, ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ। ਕੱਟਾ ਦੇ ਗਏ ਕਿ ਕੱਟੀ?
ਇਹ ਕੱਟੀ ਦੇਗੀ ਬਾਈ
ਲੈ ਇਹ ਵਧਾਈਆਂ ਪਾਲਟੀ ਹੋ ਗਈ ਫਿਰ ਤਾਂ। ਇਹ ਕਿੰਨਵਾਂ ਸੂਆ ਮਨਜਿੰਦਰ ਬਾਈ?
ਕੋਈ। ਇਹ ਦੂਜਾ ਸੂਆ ਸੂਈ ਬਾਈ।
ਦੂਜਾ ਸੂਆ।
ਹਾਂ, ਬਹੁਤ ਵਧੀਆ ਬਾਈ।
ਚੋਣ ਚਾਣ ਇਹਨੂੰ ਕਿਵੇਂ ਆ? ਇਹ ਵੀ ਓਕੇ ਆ ਜਾਵਾਂ।
ਹਾਂ, ਜਮਾ ਓਕੇ ਬਾਈ।
ਠੀਕ ਮਨਜਿੰਦਰ ਬਾਈ, ਤੋਰ ਬਾਅਦ ਚ ਤੇ ਧਾਰਾ ਮਾਰ ਲਈਆਂ ਇਹਦੀਆਂ ਵੀ ਦੋ ਦੋ ਮਾਰ ਦੇ ਫਿਰ, ਛੱਡ ਦੇ ਬੱਚਾ ਇਹਦੇ ਥੱਲੇ ਵੀ।
ਮਾਰ ਦਿੰਨੇ ਬਾਈ।
ਲੈ ਮਿੱਤਰੋ, ਇਹ ਵੀ ਗਿੱਲੀ ਤਾਜੀ ਸੂਈ ਆ। ਮੈਂ ਇਹਦਾ ਦੁੱਧ ਦਾ ਰਿਕਾਰਡ ਰਿਕੂਡ ਕੀ ਦੱਸਿਆ?
ਇਹਦਾ ਬਾਈ 12-13 ਕਿਲੋ ਦਾ ਖੁੱਲਾ ਹੀ ਦੁੱਧ ਆ ਪਹਿਲੇ ਸੂਏ ਦਾ।
ਹਾਂ, ਦੇ ਦੂਗੀ ਬਾਈ ਹਨਾ, 12-13 ਤੋਂ ਤਾਂ ਜਾਂਦੀ ਨਹੀਂ, ਵੱਡੀ ਆ ਮੈਂ, ਇਹ ਕਿਹੜਾ ਛੋਟੀ ਆ ਯਾਰ।
ਹਾਂ, ਵੱਡੀ ਮੈਂ ਆ ਬਾਈ ਪੂਰੀ। ਹਾਂ, ਪੂਰੀ ਵੱਡੀ ਬਾਈ।
ਨਹੀਂ ਠੀਕ ਆ ਬਾਈ, ਭਾ ਮਨਜਿੰਦਰ ਦੇ ਤੇ ਵੀਡੀਓ ਸਰਬੇ ਦੀ ਤੇ ਪਿੰਡ ਮਾਣੂਕੇ ਗਿੱਲ, ਜਮਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ ਮਿੱਤਰੋ। ਦੂਜਾ ਦੇ ਮਾਰਦੇ ਮਨਜਿੰਦਰ ਬਾਈ।
ਠੀਕ ਆ ਮਨਜਿੰਦਰਾ ਬਾਈ, ਸਵਾਦ ਆ ਦੰਦ ਆ। ਇਹ ਫਿਰ ਮਨਜਿੰਦਰਾ ਕੱਢ ਕੇ ਲਿਆ ਬਾਹਰ ਨੂੰ, ਕਿੰਨੇ ਦੀ ਦਈਏ ਬਾਈ? ਲੈ ਬਾਈ, ਇਹ ਕਿੱਦਣ ਆਈ ਤੇਰੇ ਕੋਲੇ ਮਨਜਿੰਦਰ?
ਕਿੰਨੇ ਦੀ ਬਾਈ ਤੈਨੂੰ ਲੱਗੂ ਦੇ ਦੇ। ਇਹ ਬਾਈ ਹੋ ਗਏ 4-5 ਦਿਨ ਬਾਈ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ।
ਬਹੁਤ ਵੱਡੀ ਝੋਟੀ ਹੈ ਬਾਈ। ਹਾਈਟ ਵਿਖਾ ਦੇ ਬਾਈ ਮੇਰੇ ਬਰਾਬਰ ਦੀ।
ਪੂੜਾ ਪੜਾ ਲਿਆਈ ਬਾਹਰ ਨੂੰ, ਲਿਆਈ ਮਾੜਾ ਕੱਢ ਕੇ, ਕੱਦ ਬਾਹਰ ਪਤਾ ਲੱਗੂ ਇਹਦਾ। ਮੈਨੂੰ ਕੱਦ ਬਹੁਤ ਲੱਗਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ।
ਹਾਂ
ਹਾਂ ਲੈ ਵੇਖੋ ਮਿੱਤਰੋ ਕੱਦ ਮੇਰਾ ਝੋਟੀ ਦਾ ਕਿਦਾਂ ਦੀ, ਤੁਸੀਂ ਆਪ ਵੀ ਕਹੋਗੇ ਵੀ ਲੇਵੇ ਵਾਲੀ ਝੋਟੀ, ਦੁੱਧ ਵਾਲੀ ਝੋਟੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਬਾਈ। ਚਮੜੀ ਵੇਖੋ ਕਿਰਾਂ ਦੀ, ਹਰ ਪੱਖੇ ਹਜੇ ਤਾਂ ਬੱਚੇ ਦਾ ਕਰਦੀ ਆ ਥੋੜਾ ਜਿਹਾ ਹਨਾ, ਵੀ ਤਾਜੀ ਸੂਈ ਕਰਕੇ ਨਾ ਵਿਰਲਾ ਵੁਰਲਾ ਮੰਨ ਲਾ ਲੇਵਾ ਜਿਵੇਂ ਆਪਾਂ ਕਹਿ ਦਿੰਦੇ ਇੱਕ ਲੰਬਾਈ ਲੇਵੇ ਦੀ, ਚੜਾਈ ਲੇਵੇ ਦੀ ਬਹੁਤ ਚੰਗੀ ਆ ਬਾਈ।
ਹਾਂ ਬਾਈ, ਤਾਜੀ ਸੂਈ ਹੈ ਨਾ, ਸੁਬਾਹ ਹੀ ਸੂਈ ਆ। ਧੌਣ ਹੀ ਦਿੰਦੀ ਬਾਈ ਮੇਰੀ।
ਦੁੱਧ ਮਨਜਿੰਦਰ ਚੋਣ ਵਾਲਾ ਹੋਵੇ, ਮੈਂ 15 ਤੋਂ ਵੀ ਨਾ ਨਹੀਂ ਹਾਂ 15 ਚੋਣ ਵਾਲਾ ਹੋਵੇ ਖੁਰਾਕ।
ਬਾਈ ਦੇਊਗੀ, ਖੁੱਲਾ ਦੇਊਗੀ, ਸੇਵਾ ਵਾਲਾ ਹੋਵੇ ਬੰਦਾ। ਬਾਕੀ ਬਾਈ ਐਡੇ ਕੱਦ ਕਾਠ ਨੇ ਦਿੱਤਾ ਫਿਰ ਕਾਹਦਾ ਦੇਣਾ ਬਾਈ ਕਰੀਏ।
ਹਾਂ ਬਰੀਕੀ ਚੰਗੀ ਹੈ ਨਾ ਮੈਂ ਸਾਰੀ।
ਹਾਂ
ਕਿੰਨੇ ਦੀ ਦੇ ਦਈਏ ਮਨਜਿੰਦਰ ਵੀਰੇ?
ਇੱਕ ਤੀਹ ਦੀ ਦੇ ਦੇਗੇ ਬਾਈ, ਕਰ ਦਿਆਂਗੇ, ਖੁੱਲਾ ਡੁੱਲਾ ਕਰ ਦਿਆਂਗੇ ਬਾਈ ਯਾਰ।
ਮਾਣ ਕਰਦੇ ਆ ਨਾ ਕਹਿਣਾ ਆ ਵੀ ਲੈ ਜਾਣਗੇ ਫਿਰ ਨਾਲ। ਠੀਕ ਹੈ, ਜੋੜਾ ਲੈਣ ਤੇ,
ਖੁੱਲਾ ਡੁੱਲਾ ਜਿੰਨਾ ਕਹੇਗਾ ਯਾਰ ਉਨਾ ਹੀ ਕਰ ਦਿਆਂਗੇ।
ਜੋੜਾ ਲੈਣ ਤੇ 150 ਕਿਲੋਮੀਟਰ ਪਹੁੰਚ ਫ੍ਰੀ ਦੇ ਦੀ।
ਕੋਈ ਨਹੀਂ ਬਾਈ, ਦੇ ਦਿਆਂਗੇ, ਕੋਈ ਨਹੀਂ।
ਠੀਕ ਹੈ, ਬਸ ਜੇ ਕੋਈ ਜੋੜਾ ਲਊਗਾ ਕੱਲੀ ਕੱਲੀ ਤੋਂ ਤਾਂ ਅਗਲਾ ਆਪੇ ਕਿਰਾਇਆ ਲਾ ਲਊਗਾ।
ਹਾਂ ਠੀਕ ਆ, ਠੀਕ ਆ ਬਾਈ।
ਹਾਂ ਲੈ ਵੀ ਮਿੱਤਰੋ, ਇਹ ਤਿੰਨ ਜਾਨਵਰ ਸੀ, ਤਿੰਨਾਂ ਦੇ ਭਾਅ ਇੱਕ ਵਾਰੀ ਫੇਰ ਸੁਣ ਲਓ। ਪਹਿਲਣ ਵੈੜ ਥੱਲੇ ਦੁੱਧ ਹੈਗਾ 13-14 ਕਿਲੋ, ਸੂਈ ਆ ਤਾਜੀ, ਵੱਛੀ ਮਗਰ ਆ, ਰੇਟ ਹੈਗਾ ਵਾ 52,000 50 ਦੀ ਦੇਣੀ ਆ। 2 ਨੰਬਰ ਵਾਲੀ ਮੈਂ ਕੱਲ ਸੂਈ ਆ, ਬੌਲਾ ਹੈਗਾ 8, 9, 10 ਕਿਲੋ, ਲੇਵੇ ਭਾਂਡੇ ਵਾਲੀ, ਚੋਣ ਚੰਗਾ, ਮਗਰ ਕੱਟਾ, ਰੇਟ ਹੈਗਾ 1,10,000 ਰੁਪਈਆ। ਤੇ ਆਹ ਐਂਡ ਵਾਲੀ 3 ਨੰਬਰ ਵਾਲੀ ਝੋਟੀ ਦੂਜਾ ਸੂਆ, ਇਹ ਸੁਬਾ ਸੂਈ ਜੇਰ ਪਾਤੀ ਆ, ਰੇਟ ਹੈਗਾ 1,30,000 ਰੁਪਈਆ। ਦੋਵੇਂ ਮਈਆਂ ਖਰੀਦਣ ਤੇ ਹੈਗੀ ਪਹੁੰਚ 150 ਕਿਲੋਮੀਟਰ ਤੱਕ ਪਹੁੰਚ ਫ੍ਰੀ, ਇੱਕ ਇੱਕ ਲੈਣੀ ਹੈ ਤਾਂ ਕਿਰਾਇਆ ਤੁਹਾਡਾ। ਮਨਜਿੰਦਰ ਨੰਬਰ ਕਿੰਨਾ ਵੀਰੇ ਤੇਰਾ?
98880 ਬਾਈ 54203, 98880 54203।
ਜੀ ਇੱਕ ਵਾਰੀ ਹੋਰ ਆਉਣ ਦੇ ਬਈ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ। ਕੈਂਪ ਪਿੰਡ ਮਾਣੂਕੇ ਗਿੱਲ ਜਾਊਗਾ ਬਾਈ ਨਾਲ ਤੁਹਾਡਾ ਮਿਲ ਦਿਲ। ਧੰਨਵਾਦ।